ਚੋਂ ਵੀ ਪ੍ਰੇਮ ਹੈਗਾ ਏ, ਹਿਰਦੇ ਵਿੱਚੋਂ ਵੀ ਪਿਆਰ ਹੈਗਾ ਏ। ਕਈ ਵਾਰੀ ਨਾ ਬੰਦਾ ਆਪਣੇ ਮਤਲਬ ਤੱਕ ਤੇ ਗੱਲ ਮੰਨ ਲੈਂਦਾ ਏ, ਜਦੋਂ ਪਤਾ ਲੱਗੇ ਨਾ ਵੀ ਗੁਰੂ ਜਿਸ ਮਕਸਦ ਵਾਸਤੇ ਹੁਕਮ ਕਰ ਰਿਹਾ ਏ ਉਹਦੇ ਵਾਸਤੇ ਸਿੱਖ ਤੁਰਦਾ ਨਹੀਂ, ਤਾਂ ਫਿਰ ਉੱਥੇ ਗੁਰੂ ਕਦੇ ਪ੍ਰੇਮ ਨਹੀਂ ਕਰਦਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨਾ ਕਿਸੇ ਇੱਕ ਵਾਰੀ ਲੰਘ ਰਹੇ, ਘੋੜੇ ਦੇ ਸਵਾਰ ਹੋਏ, ਦੀਵਾਨ ਹਾਲ ਵਾਲੇ ਪਾਸੇ ਨੂੰ ਵਧ ਰਹੇ। ਰਸਤੇ ਕੋਈ ਸਿੱਖ ਕੰਧ ਦੀ ਲਿਪਾਈ ਕਰ ਰਿਹਾ ਸੀ, ਮਿੱਟੀ ਦੇ ਨਾਲ ਲੇਪ ਕਰ ਰਿਹਾ, ਤੇ ਉਹਨੇ ਕਿਤੇ ਮਿੱਟੀ ਦੇ ਨਾਲ ਲੇਪ ਕਰਦਿਆਂ ਕਰਦਿਆਂ ਜਦੋਂ ਕੰਧ ਦੇ ਉੱਤੇ ਜ਼ੋਰ ਨਾਲ ਮਿੱਟੀ ਨੂੰ ਮਾਰਿਆ ਤੇ ਕੁਝ ਕੁ ਛਿੱਟੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਬਸਤਰਾਂ ਤੇ ਪੈ ਗਏ। ਤੇ ਸਿੱਖਾਂ ਨੇ ਫੜ ਕੇ ਲੈ ਆਂਦਾ ਉਸ ਸੱਜਣ ਨੂੰ, ਤੇ ਪਾਤਸ਼ਾਹ ਨੇ ਕਿਹਾ, ਸਿੱਖੋ ਇਹਨੂੰ ਇੱਕ ਇੱਕ ਥੱਪੜ ਮਾਰੋ। ਸਾਰਿਆਂ ਨੇ ਇੱਕ ਇੱਕ ਥੱਪੜ ਮਾਰਨਾ ਸ਼ੁਰੂ ਕਰ ਦਿੱਤਾ। ਤੇ ਪਾਤਸ਼ਾਹ ਨੇ ਕਿਹਾ, ਕਮਾਲ ਹੋ ਗਈ, ਸਿੱਖ ਬੜਾ ਹੁਕਮ ਮੰਨਦੇ ਨੇ। ਤੇ ਸਿੱਖ ਨੇ ਜਦੋਂ ਉਸ ਸੱਜਣ ਨੂੰ ਆਵਾਜ਼ ਮਾਰੀ ਜਿਹਦਾ ਕਰਕੇ ਬਸਤਰਾਂ ਦੇ ਉੱਤੇ ਮਿੱਟੀ ਪਈ, ਤੇ ਉਹਨੂੰ ਬੁਲਾਇਆ। ਕਹਿੰਦੇ ਤੂੰ ਇਹ ਕੀ ਕੀਤਾ? ਕਹਿੰਦੇ ਮੇਰਾ ਧਿਆਨ ਆਪਣੀ ਕਿਰਤ ਵੱਲ ਸੀ, ਮੈਂ ਆਪਣੇ ਕੰਮ ਵੱਲ ਧਿਆਨ ਦੇ ਰਿਹਾ ਸੀ ਪਾਤਸ਼ਾਹ, ਮੇਰਾ ਧਿਆਨ ਤੁਹਾਡੇ ਵੱਲ ਗਿਆ ਨਹੀਂ, ਖਿਮਾ ਕਰ ਦਿਓ, ਮਾਫੀ ਮੰਗਦਾ ਹਾਂ ਮੈਂ ਤੁਹਾਡੇ ਕੋਲੋਂ। ਤੇ ਸਿੱਖ ਉਹ ਇਦਾਂ ਹੱਥ ਜੋੜ ਕਰਕੇ ਬੇਨਤੀ ਕਰ ਰਿਹਾ, ਤੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਅਸੀਸ ਦਿੱਤੀ। ਤੇ ਫਿਰ ਸਿੱਖਾਂ ਵੱਲ ਇਸ਼ਾਰਾ ਕਰਦਿਆਂ ਹੋਇਆਂ ਕਿਹਾ, ਕਹਿੰਦੇ ਸੱਜਣੋ ਇਹ ਕਿਰਤੀ ਸਿੱਖ ਹੈ, ਇਹ ਮਿਹਨਤ ਕਰਨ ਵਾਲਾ ਹੈ, ਆਪਣੀ ਕਿਰਤ ਕਮਾਈ ਕਰਨ ਵਾਲਾ ਹੈ, ਇਹਦਾ ਘਰ ਵਸਾਉਣਾ ਚਾਹੁੰਦੇ ਹਾਂ, ਕੋਈ ਸੱਜਣ ਹੈ ਜਿਹੜਾ ਆਪਣੀ ਧੀ ਦਾ ਵਿਆਹ ਇਸ ਸਿੱਖ ਦੇ ਨਾਲ ਕਰ ਦੇਵੇ? ਕਹਿੰਦੇ ਉਸ ਵੇਲੇ ਸਾਰੇ ਸੱਜਣਾਂ ਦੇ ਮੂੰਹ ਦੇ ਉੱਤੇ ਚੁੱਪੀ ਵਰਤ ਗਈ। ਮਾਫ ਕਰਨਾ, ਕਈ ਵਾਰੀ ਜਿੱਥੋਂ ਤੱਕ ਸਾਡਾ ਮਤਲਬ ਹੁੰਦਾ ਹੈ ਨਾ, ਅਸੀਂ ਓਨੀ ਕੁ ਗੱਲ ਮੰਨ ਲੈਂਦੇ ਹਾਂ। ਜਿੱਥੋਂ ਤੱਕ ਪਤਾ ਹੋਵੇ ਵੀ ਗੁਰੂ ਇਹਦੇ ਵਿੱਚ ਕੁਝ ਰਹਿਮਤਾਂ ਤੇ ਬਖਸ਼ਿਸ਼ਾਂ ਕਰਨ ਲੱਗਾ ਹੈ, ਉੱਥੇ ਕੁ ਪਾਸੇ ਹੋ ਜਾਂਦੇ ਹਾਂ ਅਸੀਂ। ਅਸੀਂ ਗੁਰੂ ਦੇ ਅੱਗੇ ਆ ਕੇ ਨਾ ਹੱਥ ਜੋੜ ਕੇ ਹੀ ਕਈ ਵਾਰ ਕਹਿੰਦੇ ਹਾਂ, ਅਰਦਾਸ ਵੀ ਮਾਫ ਕਰਨਾ, ਕਈ ਵਾਰੀ ਇਹ ਮਕਸਦ ਵਾਸਤੇ ਕਰਦੇ ਹਾਂ, ਪਾਤਸ਼ਾਹ ਮੇਰਾ ਪੁੱਤ ਬਾਹਰ ਚਲ ਜੇ, ਮੇਰੇ ਪੁੱਤ ਦੀ ਕਿਰਤ ਲੱਗ ਜਾਵੇ, ਮੇਰਾ ਪੁੱਤ ਜਹਾਜ਼ੇ ਚੜ੍ਹ ਜਾਵੇ, ਐਦਾਂ ਦੀ ਆਪਾਂ ਅਰਦਾਸ ਕਰਦੇ ਹਾਂ। ਸੱਜਣਾ, ਕਦੇ ਵੀ ਕਿਸੇ ਨੇ ਅੱਜ ਤੱਕ ਇਹ ਅਰਦਾਸ ਨਹੀਂ ਕੀਤੀ, ਪਾਤਸ਼ਾਹ ਮੇਰੇ ਘਰ ਵਿੱਚ ਜਪਜੀ ਦਾ ਪਾਠ ਨਹੀਂ ਹੈਗਾ, ਕਿਰਪਾ ਕਰ ਮੇਰੇ ਤੇ ਐਸੀ ਰਹਿਮਤ ਕਰ, ਮੈਨੂੰ ਸਹਿਜ ਪਾਠ ਦੀ ਦਾਤ ਬਖਸ਼ ਦੇ। ਅੱਜ ਤੱਕ ਬਹੁਤ ਘੱਟ ਕੋਈ ਗੁਰਸਿੱਖ ਵਿਰਲਾ ਹੈ ਜੀ ਜਿਹੜਾ ਇਸ ਮਕਸਦ ਵਾਸਤੇ ਅਰਦਾਸ ਕਰੇ। ਤੇ ਯਾਦ ਰੱਖਿਓ, ਜ਼ਿਆਦਾਤਰ ਤੇ ਅਰਦਾਸ ਉਹ ਕਰਦੇ ਹਾਂ ਆਪਾਂ ਜਿਹਦੇ ਵਿੱਚ ਸਾਡਾ ਮਤਲਬ ਪੂਰਾ ਹੁੰਦਾ ਹੋਵੇ। ਪਾਤਸ਼ਾਹ ਕਹਿੰਦੇ ਕੱਲਾ ਮੁਖ ਤੱਕ ਨਾ ਰੱਖ, ਇਹਨੂੰ ਹਿਰਦੇ ਤੱਕ ਲੈ ਕੇ ਜਾ। ਹਿਰਦੇ ਤੱਕ ਜਦੋਂ ਪਿਆਸ ਲੱਗੀ ਹੋਵੇ ਨਾ, ਪਾਣੀ ਦੀ ਇੱਕ ਘੁੱਟ ਭਰੀ ਹੋਵੇ ਤੇ ਮੂੰਹ ਦੇ ਵਿੱਚੋਂ ਹੀ ਕੁਰਲੀ ਕਰਕੇ ਬਾਹਰ ਸੁੱਟ ਦੇਵੇ ਤੇ ਆਖੇ ਵੀ ਮੇਰੀ ਪਿਆਸ ਨਹੀਂ ਬੁਝੀ, ਐਦਾਂ ਕਿਵੇਂ ਬੁਝ ਜਾਏਗੀ? ਜਿਹੜਾ ਪਾਣੀ ਤੂੰ ਮੁਖ ਦੇ ਵਿੱਚ ਲੈ ਕੇ ਗਿਆ ਹੈ, ਉਸ ਪਾਣੀ ਨੂੰ ਗਲੇ ਤੋਂ ਥੱਲੇ ਉਤਾਰ। ਜਦੋਂ ਤੂੰ ਗਲੇ ਤੋਂ ਥੱਲੇ ਉਤਾਰੇਗਾ, ਪਾਣੀ ਪੇਟ ਤੱਕ ਪਹੁੰਚੇਗਾ ਤੇ ਤੇਰੀ ਪਿਆਸ ਬੁਝ ਜਾਏਗੀ। ਇਸੇ ਤਰ੍ਹਾਂ ਹੀ ਪਾਤਸ਼ਾਹ ਕਹਿੰਦੇ, ਜਦੋਂ ਤੂੰ ਬਾਣੀ ਪੜ੍ਹਦਾ ਹੈ, ਨਾਮ ਜਪਦਾ ਹੈ, ਬੰਦਗੀ ਕਰਦਾ ਹੈ, ਬੰਦਗੀ ਸੇਵਾ ਤੇ ਸਿਮਰਨ ਨੂੰ ਆਪਣੇ ਮੁਖ ਤੋਂ ਲੈ ਕੇ ਹਿਰਦੇ ਤੱਕ ਲੈ ਜਾ। ਜਦੋਂ ਹਿਰਦੇ ਤੱਕ ਇਹ ਬਚਨ ਲੈ ਕੇ ਜਾਏਗਾ, ਤੇਰਾ ਹਿਰਦਾ ਵੀ ਜਦੋਂ ਇਸ ਬਚਨ ਨੂੰ ਛਕਣ ਲੱਗ ਪਿਆ, ਉੱਥੇ ਤੇਰਾ ਉਧਾਰ ਹੋ ਜਾਏਗਾ। ਪਾਤਸ਼ਾਹ ਦਾ ਬਚਨ ਹੈ ਜੀ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਗੁਰੂ ਜਦੋਂ ਕਿਰਪਾ ਕਰਦਾ ਹੈ ਨਾ, ਉਦੋਂ ਇਸ ਵਾਸਤੇ ਕਰਦਾ ਹੈ, ਜਿਹੜਾ ਤੂੰ ਬਚਨ ਮੁਖ ਚੋਂ ਬੋਲਿਆ ਉਹ ਹਿਰਦੇ ਵਿੱਚੋਂ ਵੀ ਪ੍ਰਗਟ ਹੋ ਜਾਵੇ।